ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਓ ਅੱਜ ਫਿਰ ਤੁਹਾਨੂੰ ਬਹੁਤ ਹੀ ਸਾਫ਼ ਸੁਥਰੇ ਟੌਪ ਦੇ ਨਗੀਨੇ ਦਿਖਾਉਣ ਲੱਗੇ ਆ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ। ਸਭ ਤੋਂ ਪਹਿਲਾਂ ਆਪਾਂ ਆਓ ਬਾਪੂ ਜੀ ਹੋਣਾ ਨਾਲ ਕਰਦੇ ਆ ਗੱਲਾਂ ਬਾਤਾਂ, ਲੈ ਕੇ ਦਿੰਦੇ ਜਾਣਕਾਰੀ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਪੂ ਜੀ, ਅੱਜ ਫਿਰ ਕਿੰਨੇ ਨਗ ਦਿਖਾਉਣੇ ਆ?
ਆਪਣੇ ਕੋਲ ਚਾਰ ਨਗ ਆ ਅੱਜ।
ਠੀਕ ਆ। ਤੇ ਹਾਂਜੀ,
ਇੱਕ ਬੂਰੀ ਆ ਤੇ ਤਿੰਨ, ਇੱਕ ਟੇਢੇ ਕੱਟ ਤੇ ਦੂਜੀਆਂ ਤਿੰਨ ਕਾਲੀਆਂ।
ਠੀਕ ਆ। ਤੇ ਐਡਰੈਸ ਆਪਾਂ ਕਨਫਰਮ ਕਰਾ ਦਈਏ ਬਾਪੂ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਲੀਆਂ, ਡਿਸਟ੍ਰਿਕਟ ਮੋਗਾ ਤੇ ਫਤਿਹਗੜ੍ਹ ਪੰਜਤੂਰ ਤੇ ਨਾਲ ਜੋਗੇ ਵਾਲਾ ਰੋਡ, ਪਿੰਡ ਮਿਲਕ ਕਲੀਆਂ।
ਹਾਂਜੀ, ਤੋਰ ਦਈਏ ਨਾਲੇ ਕੱਟੀ ਨਾਲ ਦੀ ਨਾਲ। ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਬਾਪੂ ਦੂਜਾ ਨਹੀਂ ਕੋਈ ਲਿਹਾਜ਼ਾ, ਉਮਰ ਕਿੰਨੀ ਕੁ ਹੋ ਗਈ ਇਹਦੀ?
ਡੇਢ ਸਾਲ ਹੋ, ਇਹ ਥੋੜੀ ਜਿਹੀ ਘੱਟ ਆ ਡੇਢ ਸਾਲ ਤੋਂ, ਡੇਢ ਸਾਲ ਹੋਣ ਵਾਲੀ ਆ ਬਸ।
ਠੀਕ ਆ, ਠੀਕ ਆ। ਲੈ ਆ ਬਾਪੂ, ਨੇੜਿਓਂ ਮੋੜੀਆਂ ਹੀ ਬਾ, ਮਾੜੀਆਂ ਮਾੜੀਆਂ ਤੋਰ ਕੇ ਦਿਖਾਉਣੀਆਂ ਆਪਾਂ, ਵੀਡੀਓ ਨਹੀਂ ਲੰਬੀ ਕਰਨੀ।
ਹਾਂ ਲੈ, ਮੈਂ ਕਹਿੰਦਾ ਯਾਰ ਬੂਰੀ ਵੇਖ ਸਹਿ ਵਰਗੀ ਪਿਆ, ਸੋਹਣੀ ਬਹੁਤ ਆ, ਸੁੰਦਰ ਆ ਕਰਮ ਵਾਲੀ।
ਸੋ ਦਰਸ਼ਕ ਵੀਰ ਬਾਅਦ ਚ। ਨਹੀਂ ਨਹੀਂ, ਵਾਕਿਆ ਸੋਹਣੀ ਆ ਬੂਰੀ। ਲੈ ਚੱਲ ਲੈ ਚੱਲ। ਸੋ ਬਹੁਤ ਚੰਗੀ ਬੂਰੀ ਆ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਤਾਂ ਕਰਿਓ ਸੰਪਰਕ।
ਹਾਂਜੀ ਹਾਂਜੀ।
ਤੋ ਥਣਾ ਦੀ ਬਹੁਤ ਸਾਫ ਸੁਥਰੀ ਆ ਤੇ ਕਈ
ਮੈਂ ਥਣ ਥੁਣ ਅਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੈ, ਦੁੱਧ ਵਾਲੀ ਨਾੜ ਵੇਖ ਇਹਦੀ।
ਇਹ ਵਾਕਿਆ ਆ ਬਟਨ ਲੱਗੇ ਦੋਸਤੋ ਦੁੱਧ ਵਾਲੇ, ਜਿਹੜਾ ਵੀਰ ਲੈ ਗਿਆ ਯਾਦ ਕਰੂਗਾ ਬਾਪੂ ਬੂਰੀਆਂ ਵਾਲੇ ਨੂੰ।
ਹਾਂਜੀ। ਬੂਰੀਆਂ ਯਾਰ ਕਰਮਾਂ ਘਰ ਦਾ ਸ਼ਿੰਗਾਰ ਆ ਕਰਮਾਂ ਵਾਲੀਆਂ, ਸੋਹਣੀ ਬੂਰੀ ਹੈ ਵੇਖ, ਕੋਈ ਫੇਸ ਕੁਆਲਿਟੀ ਦੇਖ, ਟੌਪ ਕਲਾਸ ਦੀ ਹੈ।
ਬਹੁਤ ਸੋਹਣੀ ਬੂਰੀ ਕੱਟੀ ਆਈ ਆ ਬਾਪੂ ਕੋਲੇ, ਸੂਤ ਤੇ ਵੀ ਨਿਸ਼ਾਨ ਆ ਗਿਆ, ਬਿਲਕੁਲ ਬਰੀਕ ਪੂਛ ਆ।
ਹਾਂਜੀ, ਪ੍ਰੋਪਰ ਨਿਸ਼ਾਨੀਆਂ ਸਾਰੀਆਂ ਪੂਰੀਆਂ ਯਾਰ।
ਠੀਕ ਆ।
ਹਾਂਜੀ।
ਤੇ ਬਾਪੂ ਇਸ ਤੋਂ ਅੱਗੇ ਫਿਰ ਆਹ ਆ ਗਈ ਕਰਮ ਵਾਲੀ, ਇਹ ਵੀ ਚੰਗਾ ਕੱਦ ਬੁੱਧ ਬੰਨੀ ਬੈਠੀ ਆ।
ਇਹ ਆ ਗਈ ਜੀ, ਮੈਂ ਕਹਿੰਦਾ ਵੇਖ ਇਹਦਾ ਕੱਦ ਝੋਟੀ ਦਾ, ਕਿਆ ਬਾਤਾਂ।
ਹਾਂ, ਤੋਰੀਏ ਵੀ।
ਤਾਂ
ਇਹਦੀ ਕੋਈ ਉਮਰ ਲਿਆ ਜਾ।
ਇਹ ਡੇਢ ਸਾਲ ਦੀ ਪੂਰੀ ਆ।
ਠੀਕ ਆ।
ਹਾਂਜੀ।
ਤੇ ਬਾਪੂ ਕੱਦ ਕੁੱਦ ਦੀ ਬਹੁਤ ਤਗੜੀ ਯਾਰ ਹਨਾ।
ਕੱਦ ਵੇਖ ਯਾਰ, ਹਾਈਟ ਵੇਖ ਇਹਦੀ ਕਿੰਨੀ ਸੋਹਣਾ ਕੱਦ ਤੇ ਝੋਟੀ ਪਲੀ ਆ, ਤਿਆਰ ਆ ਪੂਰੀ ਯਾਰ। ਕੋਈ ਮੇਰੇ ਹਿਸਾਬ ਨਾਲ ਥੋੜੀ ਮਿਹਨਤ ਵੀ ਨਹੀਂ ਕਰਨ ਦੀ ਲੋੜ, ਦਾ ਜਿਵੇਂ ਮਰਜ਼ੀ ਟੀਕਾ ਭਰਾ ਲਓ ਕਰਮ ਵਾਲੀ ਦੇ।
ਠੀਕ ਆ। ਬਸ ਚਾਰ ਪੰਜ ਮਹੀਨੇ 'ਚ ਜੇ ਕੋਈ ਸੇਵਾ ਕਰ ਲਵੇ ਤੇ ਝੋਟੀ ਗੱਭਣ ਹੋਣ ਵਾਲੀ।
ਹਾਂਜੀ ਹਾਂਜੀ, ਆਰਾਮ ਨਾਲ ਚਾਰਾਂ ਮਹੀਨਿਆਂ ਗਰਮੀਆਂ ਗਰਮੀਆਂ ਝੋਟੀ ਬਣ ਤਿਆਰ ਲਊਗੀ ਟੀਕਾ।
ਹਾਂ।
ਹਾਂਜੀ।
ਸੋ ਦੋਸਤੋ, ਕੱਦ ਦੀ ਇੱਥੋਂ ਤੁਸੀਂ ਪੂਛ ਦੀ ਲੰਬਾਈ ਚੈੱਕ ਕਰਿਓ, ਸਿੰਗਲ ਹੱਡੀ ਕੰਗਰੋੜ ਤੋਂ ਦੇਖ ਲਿਓ, ਚੈੱਕ ਕਰ ਲਿਓ। ਮੈਂ ਚਾਰ ਹੈ।
ਫਿਰ ਠੰਡੀ ਬਹੁਤ ਆ ਮਨਸਿਆਂ, ਬਹੁਤ ਠੰਡੀ ਆ ਝੋਟੀ, ਜਿੱਥੇ ਮਰਜ਼ੀ ਛੱਡ ਕੇ ਖੜਾ ਰਹਿ, ਚਾਰੂ ਆ, ਜੋ ਮਰਜ਼ੀ ਪਾਈ ਜਾ, ਲੈ ਭੈਣ ਜਿਵੇਂ ਰਸਾ ਛੱਡ ਕੇ ਥਾਪੀ ਮਾਰ ਕੇ ਖੜਾ ਰਹਿ ਕਰਮ ਵਾਲੀ ਕੋ।
ਅੱਛਾ,
ਸੋਹਣਾ ਫੇਸ ਆ ਵੇਖ ਇਹਦਾ।
ਵਾਕਿਆ ਦੋਸਤੋ ਤੁਸੀਂ ਆ ਫੇਸ ਦੀ ਕੁਆਲਿਟੀ ਕਰਿਓ ਚੈੱਕ, ਸੋਹਣੀ ਅੱਖ ਵੀ ਸੋਹਣੀ ਆ, ਫੇਸ ਵੀ ਸੋਹਣਾ ਤੇ ਮਾਰਕਾ ਮੇਰੇ ਆ ਮੇਰੇ ਫੇਵਰੇਟ ਮਾਰਕਾ, ਮੈਨੂੰ ਇਦਾਂ ਦੇ ਮਾਰਕੇ ਵਾਲੇ ਡੰਗਰ ਬੜੇ ਪਸੰਦ ਲੱਗਦੇ ਕਿ ਜਾਇਜ਼ ਮਾਰਕਿੰਗ ਹੋਣੀ ਚਾਹੀਦੀ ਆ।
ਹਾਂ ਹਾਂਜੀ ਹਾਂਜੀ। ਮਾਰਕਾ ਵੇਖ ਕਿੱਡਾ ਵਧੀਆ। ਹਾਂਜੀ ਹਾਂਜੀ। ਮੈਂ ਕਹਿੰਦਾ ਹਾਂਜੀ, ਜਾਇਜ਼ ਮਾਰਕਿੰਗ ਵਾਲੀ ਆਰਡਰ ਊਡਰ ਕੁਆਲਿਟੀ ਦੇ।
ਚਲੋ ਵੀ ਲੈ ਚੱਲੀਏ ਆਪਾਂ ਇਹਨੂੰ ਬੰਨੀਏ ਤੇ ਵੀਡੀਓ ਆਪਾਂ ਲੰਮੀ ਨਹੀਂ ਕਰਨੀ।
ਆ ਜਾ ਵੀ,
ਆਪਣਾ ਮੇਨ ਮਕਸਦ ਝੋਟੀ ਨੂੰ ਤੋਰ ਕੇ ਦਿਖਾਉਣ ਦਾ ਇਹ ਹੁੰਦਾ ਵੀ ਇੱਕ ਤਾਂ ਅਗਲਾ ਤੋਰ ਚੈੱਕ ਕਰ ਲਵੇ, ਕਿਉਂਕਿ ਕਿਸੇ ਨੇ ਦੂਰੋਂ ਆਉਣਾ ਹੁੰਦਾ, ਤੇ ਇੱਕ ਥਣ ਥੁਣ।
ਤਸੱਲੀ ਕਰੋ ਯਾਰ, ਬੇਸ਼ੱਕ ਫਾਰਮ ਤੇ ਆ ਕੇ ਚੈੱਕ ਕਰਕੇ ਲਿਜਾਓ, ਆਪਾਂ ਇਹ ਗਾਰੰਟੀ ਫੁੱਲ ਆ।
ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਜੋ ਗੱਲ ਕਵਾਂਗੇ ਆਪਾਂ ਸੱਚ ਕਵਾਂਗੇ, ਕੋਈ ਇਹਦੇ 'ਚ ਧੋਖਾ ਨਹੀਂ ਹੋਊਗਾ।
ਠੀਕ ਆ। ਨਹੀਂ ਵਾਕਿਆ ਤੇਰੀ ਗੱਲ ਸਹੀ ਆ।
ਹਾਂਜੀ ਹਾਂਜੀ। ਇੱਥੇ ਆ ਕੇ ਚੈੱਕ ਕਰੋ, ਤਸੱਲੀ ਕਰਕੇ ਮੱਝ ਵੇਖੋ, ਕੱਟੀ ਆਪਦੀ ਪੂਰੀ।
ਠੀਕ ਆ। ਲਓ ਵੀ ਦੋਸਤੋ, ਚਾਰ ਥਣ ਲੱਗੇ ਆ, ਕੱਲਾ ਕੱਲਾ ਥਣ ਲੱਗਾ, ਦੇਖੋ ਤੁਸੀਂ ਥਣਾਂ ਦੀ ਵਾਕਿਆ ਬਾਪੂ ਨੂੰ ਸਾਫ ਸੁਥਰੀ ਆ ਥਣ।
ਆਰਡਰ ਆਰਡਰ ਦੇਖੋ ਇਹਦਾ, ਸੋਹਣੇ ਆਟ ਬਹੁਤ ਸਾਫ ਆ ਯਾਰ ਥਣਾਂ ਦੀ।
ਮੈਂ ਇਸ ਹਿਸਾਬ ਨਾਲ ਆਪਾਂ ਕਿੰਨੀਆਂ ਵੀਡੀਓ ਪਾਤੀਆਂ, ਸਾਰੀਆਂ ਹੀ ਸਾਫ ਸੁਥਰੀਆਂ ਤੇ ਮਿਲਕ ਵੇਨ ਵੀ ਦੋਸਤੋ ਇੱਥੋਂ ਤੁਸੀਂ ਦੇਖ ਸਕਦੇ ਦੀ ਕਰਮ ਵਾਲੀ ਦੀ ਕਿੰਨੀ ਬਰੀਕ ਆ, ਤੇ ਥੱਲੇ ਧੁੰਨ ਤੇ ਵੀ ਨਿਸ਼ਾਨ ਆ, ਜੇ ਕੋਈ ਨਿਸ਼ਾਨੀਆਂ ਦੇ ਪਰਪਸ ਨੂੰ ਖਰੀਦਣਾ ਚਾਹੁੰਦਾ।
ਮੈਂ ਕਹਿੰਦਾ ਹਾਂਜੀ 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 ਹਾਂਜੀ। ਫਿਰ ਸਿੰਘ ਵੀ ਆਵੇ ਇੱਥੋਂ ਚੱਕੀ ਆਉਂਦੀ, ਕੁੰਡੇ ਕਰੂਗੀ ਬਿਲਕੁਲ।
ਠੀਕ ਆ।
ਇਹ ਵਾਕਿਆ ਸਿੰਗ ਇਹਨੇ ਕਰਮ ਵਾਲੀ ਨੇ ਇੱਥੋਂ ਹੀ ਮੋੜ ਜਾਣੇ ਆ, ਸੋਹਣੀ ਆ ਕਰਮ ਵਾਲੀ।
ਹਾਂਜੀ, ਸੋਹਣੀ ਬਣੂ ਕਿਸੇ ਦਿਨ ਨੂੰ ਯਾਰ ਕਰਮ ਵਾਲੀ, ਦੁੱਧ ਦੇਊਗੀ ਪੂਰਾ।
ਹਾਂ, ਤੇ ਇਸ ਤੋਂ ਅੱਗੇ ਫਿਰ ਬਾਪੂ ਆ ਫਿਰ ਨਗੀਨਾ ਕਿੱਥੋਂ ਕੱਢ ਲਿਆਂਦਾ?
ਇਹ ਤੋਂ ਅੱਗੇ ਆ ਗਿਆ ਜੀ ਟੇਢਾ ਕੱਟ। ਇਹ ਬਾਰਡਰ ਬੈਲਟ ਦੀ ਆ ਮਿੱਤਰਾ, ਟੇਢਾ ਕੱਟ ਤੇ ਮਣਕਣੀ ਅੱਖ ਤੇ ਲੈ ਜਾਓ ਫਟਾਫਟ ਮਿੱਤਰੋ।
ਅੱਛਾ,
ਇਹ ਇੱਕ ਇੱਕ ਤੋਹਫਾ ਹੀ ਆਉਂਦਾ ਹੁਣ, ਟੇਢੇ ਕੱਟ ਵਾਲਾ ਬਹੁਤ ਔਖੀਆਂ ਮਿਲਦੀਆਂ।
ਠੀਕ ਆ, ਠੀਕ ਆ,
ਵੇਖ ਤੂੰ ਮੁੰਦਰੀ ਆ ਇੱਕ ਸੋਨੇ ਦੀ ਮੁੰਦਰੀ ਜਿਹੀ ਹੁੰਦੀ, ਇਹ ਝੋਟੀ ਲਿਆਂਦੀ ਇੱਕ, ਜਿਹੜਾ ਲੈ ਗਿਆ ਉਹ ਜਸ ਗਾਊਗਾ।
ਹਾਂ ਠੀਕ ਆ,
ਵਾਕਿਆ ਬਾਪੂ ਦੇ ਫਾਰਮ ਤੋਂ ਆਈ ਆ।
ਠੀਕ ਆ। ਉਮਰ ਕਿੰਨੀ ਕੁ ਹੋਊ ਬਾਪੂ ਇਹਦੀ?
ਇਹ ਸਵਾ ਦੋ ਸਾਲ।
ਠੀਕ ਆ।
ਹਾਂਜੀ
ਤੇ ਦੋਸਤੋ ਜੈ ਜੈ ਜੀ ਮਾਰਕਿੰਗ ਆ ਚਾਰੇ ਪੈਰਾਂ ਤੇ। ਬਾਕੀ ਖਰੀਦੀਆਂ ਹੁੰਦੀਆਂ, ਪਿਓ ਬਾਰੇ ਮਾਂ ਬਾਰੇ ਮੈਂ ਤਾਂ ਨਹੀਂ ਪੁੱਛਦਾ ਕਿਉਂਕਿ ਗਾਂ ਆਈਆਂ ਝੋਟੀਆਂ, ਕਿਉਂਕਿ ਅਗਲਾ
ਯਾਰ, ਪਿਓ ਮਾਂ ਉਹਦਾ ਹੁਣ ਸਾਰੇ ਦਸ ਸਿਆਣੇ ਆ ਬੱਚੇ, ਸਾਰੇ ਆਪਦੀ ਸਮਝ ਨਾਲ ਲੈਂਦੇ ਵੀ ਜੇ ਟੇਢਾ ਕੱਟ ਆਉਂਦਾ ਤੇ ਫਿਰ ਚੰਗੇ ਬਰੀਡ ਦੀ ਆ ਨਾ, ਚੰਗੇ ਪਿਓ ਦੀ ਆ।
ਹਾਂ ਇਹ ਤਾਂ ਗੱਲ ਹੈ, ਉਹ ਤੁਸੀਂ ਆਪਦੇ ਸਮਝ ਨਾਲ, ਬਿਲਕੁਲ ਅਗਲਾ ਆਪਦੀ ਸਮਝ ਨਾਲ ਲੈ ਲੈਂਦਾ।
ਹਾਂਜੀ, ਉਹ ਤੁਸੀਂ ਆਪਦੀ ਸਮਝ ਨਾਲ ਲੈਣੀ। ਹਾਂਜੀ ਬਿਲਕੁਲ ਬਿਲਕੁਲ। ਆ ਖੜੀਆਂ ਇੱਥੇ ਆ ਕੇ ਚੈੱਕ ਕਰੋ, ਫੋਨ ਤੇ ਵੇਖੋ, ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ।
ਠੀਕ ਆ। ਨਹੀਂ ਵਾਕਿਆ ਗੱਲ ਸਹੀ, ਅਗਲਾ ਆਪਦੀ ਸਮਝ ਨਾਲ, ਜਿਹਨੇ ਪੈਸੇ ਲਾਉਣੇ ਆ ਵੀ ਬਾਪੂ ਦੀ ਗੱਲ ਸਹੀ ਆ, ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ।
ਨਿੰਬੂ ਵਰਗੀ ਝੋਟੀ ਆ, ਕਿਸੇ ਗੱਲੋਂ ਖੁੰਝੀ ਨਹੀਂ। ਹਾਂਜੀ ਹਾਂਜੀ,
ਤੇ ਇੱਥੇ ਆ ਕੇ ਸਾਡਾ ਵੀਡੀਓ ਬਣਾਉਣ ਦਾ ਮੇਨ ਪਰਪਸ ਇਹ ਹੁੰਦਾ ਵੀ ਪਸ਼ੂ ਨੂੰ ਤੋਰ ਫਿਰ ਕੇ।
ਮੈਂ ਹਾਂ ਅਸੀਂ ਵੀਡੀਓ 'ਚ ਦੱਸਣਾ ਜੋ ਉਹੀ ਹੋਊਗਾ, ਬੇਸ਼ੱਕ ਸਿੱਧਾ ਸੌਦਾ ਕਰਕੇ ਤਾਂ ਵੀ ਲੈ ਜਾਓ, ਤਾਂ ਵੀ ਇਵੇਂ ਹੀ ਦੱਸਾਂਗੇ, ਜੋ ਦੱਸਾਂਗੇ ਸੋ ਨਿਕਲੂਗਾ।
ਹਾਂ ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ ਆ ਤੁਸੀਂ ਦੇਖ ਸਕਦੇ ਆ, ਮੈਂ ਝੋਟੀਆਂ ਦੀ ਵੀਡੀਓ ਬੜੀਆਂ ਦੀ ਬਣਾ ਚੁੱਕਾ ਵਾਂ, ਪਰ ਆ ਗੱਭਣ ਮੱਝ ਦੇ ਆ ਬਾਂੜਿਆ ਬਾਂੜਿਆ ਜਿੱਡੇ ਜਿਹੜੇ ਮੰਨ ਲਓ ਨਾ ਆਪਾਂ ਕਹਿ ਦਿੰਦੇ ਬਟਨ ਬੋਲਦੇ ਇਹਨੂੰ, ਬਟਨ ਲੱਗੇ ਵੇਖੇ ਹੋਣਗੇ ਤੁਸੀਂ ਮੱਝਾਂ ਵੱਡੀਆਂ ਦੇ, ਪਰ ਆਹ ਝੋਟੀ ਆ ਕਰਮ ਵਾਲੀ, ਹਜੇ ਇਹ ਇਹਨੇ ਪਲੂਨ ਨੇ ਸੂਣਾ ਵਾ, ਗਾਂ ਤਿਆਰ ਹੋਣਾ ਵਾ, ਬਾਨਾ ਆ।
ਅਟਰ ਉਟਰ ਬਹੁਤ ਸੋਹਣਾ ਲੱਗਾ। ਹਾਂਜੀ ਹਾਂਜੀ, ਬਾਣਿਆ ਜਿਹੜੇ
ਇਹ ਅਸਰ ਝੋਟੀ ਦੇ ਦੇਖੋ ਤੁਸੀਂ ਆਰਡਰ ਵੇਖੋ ਕਰਮ ਵਾਲੀ ਦਾ, ਤੇ ਆ ਆਰਡਰ ਦੇ ਉੱਪਰ ਜਿਹੜੇ ਬਟਨ ਲੱਗੇ ਇਹ ਵੇਖੋ। ਤੇ ਜਿੱਦਣ ਜਿਹੜੇ ਅਕਸਰ ਹੀ ਪੁਰਾਣੇ ਬਜ਼ੁਰਗ ਸਿਆਣਿਆਂ ਦੀਆਂ ਕਹਾਵਤਾਂ ਸੁਣਦੇ ਆਏ ਕਿ ਜਿਹੜੀ ਮੱਝ ਦਾ ਆਰਡਰ ਜ਼ਿਆਦਾ ਜਿਹਨੇ ਬਣਾਉਣਾ ਉਹਦਾ ਬਾਂਟਿਆ ਬਾਂਟਿਆ ਜਿਹੜੇ ਬਟਨ ਲੱਗੇ ਹੁੰਦੇ ਸੀ। ਸੋ ਇਹ ਇਹ ਉਹ ਝੋਟੀ ਆ ਦੋਸਤੋ ਕਿ ਜਿਹਨੇ ਕਰਮ ਵਾਲੀ ਨੇ ਚੰਗਾ ਦੁੱਧ ਦੇ ਕੇ ਮੰਨ ਲਓ ਆਪਣਾ ਤਾਂ ਨਾਮ ਰੋਸ਼ਨ ਕਰਨਾ, ਜਿਹੜੇ ਫਾਰਮ ਤੇ ਜਾਊਗੀ ਉੱਥੇ ਵੀ ਇਹ।
ਮੈਂ ਕਹਿੰਦਾ ਯਾਰ ਨਿੰਬੂ ਵਰਗੀ ਹੈ, ਉਹ ਉਹਦਾ ਨਾਂ ਰੋਸ਼ਨ ਕਰੂਗੀ।
ਹਾਂ
ਮੇਲਿਆਂ ਤੇ ਯਾਰ ਝੋਟੀਆਂ ਨਾਮ ਲਿਆਉਂਦੀਆਂ ਇਹ ਕਰਮ ਵਾਲੀਆਂ।
ਬਿਲਕੁਲ ਬਿਲਕੁਲ ਸੋਹਣੀ ਬਰੀਡ ਆ।
ਹਾਂਜੀ, ਸੋਹਣੀ ਬਰੀਡ ਹੈ ਯਾਰ, ਟੇਢੇ ਕੱਟ ਚ ਆਉਂਦੀ ਹੈ।
ਤੇ ਬਾਪੂ ਇਸ ਤੋਂ ਅੱਗੇ ਫਿਰ ਆਹਾ
ਇਹ ਬਾਈ ਜੀ ਆਈ ਆ ਬਾਰਡਰ ਬੈਲਟ ਦੀ ਓਵਰ ਵਾਈਟ ਚ।
ਓਵਰ ਵਾਈਟਨੈਸ ਚ ਆ ਗਈ ਆ ਇਹ। ਹੂੰ
ਇਹ ਦਰਸ਼ਕ ਸਾਰੇ ਮੰਗਦੇ ਸੀ ਬਾਪੂ ਸਾਨੂੰ ਨਾ ਸਾਰੀਆਂ ਨਿਸ਼ਾਨੀਆਂ ਪ੍ਰੋਪਰ ਹੋਣ ਤੇ ਸਿੰਗ ਵੀ ਵਾਈਟ ਹੋਵੇ, ਤੇ ਫਿਰ ਵੀ ਲੋੜ ਅਨੁਸਾਰ ਪੂਰੀਆਂ ਕਰਨੀਆਂ ਪੈਂਦੀਆਂ ਵੀ ਕੋਈ ਫਾਰਮ ਚੋਂ ਕਿਸੇ ਗੱਲੋਂ ਖਾਲੀ ਨਾ ਮੁੜੇ।
ਅੱਛਾ ਅੱਛਾ, ਠੀਕ ਆ, ਠੀਕ ਆ।
ਇੱਕ ਇੱਕ ਨਗੀਨਾ ਹਰੇਕ ਵੈਰਾਈਟੀ ਦਾ ਲਿਆਉਣਾ ਹੀ ਹੁੰਦਾ।
ਦੋਸਤੋ ਬਾਕੀ ਸੋਹਣੀ ਆ ਝੋਟੀ, ਪਤਲੇ ਅੰਗ 'ਚ ਆ, ਪਰ ਮੈਨੂੰ ਜਿਹੜੀ ਇਹਦੀ ਇੱਕ ਚੀਜ਼ ਖਾਸੀਅਤ ਲੱਗੀ ਆ ਨਾ, ਇਹ ਕਈ ਵਾਰੀ ਜਦੋਂ ਓਵਰ ਵਾਈਟਨੈਸ ਆਉਂਦੀ ਆ, ਇਹ ਕੋਈ ਟੱਚ ਉਹੋ ਜੀ ਲਾਈਨ ਨਾਲ ਹੋ ਜਾਂਦਾ ਕਿ ਥੋੜਾ ਜਿਹਾ ਓਵਰ ਵਾਈਟ ਆ ਜਾਂਦਾ, ਪਰ ਇਹਦੇ 'ਚ ਜਿਹੜੀ ਮੈਨੂੰ ਖੂਬੀ ਲੱਗੀ ਆ ਨਾ, ਮੈਂ ਤੁਹਾਨੂੰ ਇਹਦਾ ਆਰਡਰ ਦਿਖਾਉਣਾ।
ਝੋਟੀ ਸੋਹਣੀ ਆ। ਹਾਂਜੀ ਹਾਂਜੀ, ਓਵਰ ਵਾਈਟ ਆ ਜਾਂਦਾ। ਹਾਂਜੀ, ਆਰਡਰ ਬਹੁਤ ਸੋਹਣਾ ਲੱਗਾ ਯਾਰ ਵੇ, ਆਹ ਦੇਖੋ
ਮੈਂ ਤਿੰਨਾਂ ਦੀ ਬਣਾ ਲਈ ਆ ਝੋਟੀਆਂ ਦੀ ਵੀਡੀਓ, ਆ ਕਰਿਓ ਚੈੱਕ।
ਥੱਲੇ ਪੰਡਾਂ ਬੰਨੀ ਬੈਠੀ ਆ ਹਜੇ ਕੱਟੀ, ਇਹ ਵੀ ਡੇਢ ਕੁ ਸਾਲ ਦੇ ਨੇੜੇ ਹੋਊ ਨਾ।
ਯਾਰ ਆਰਡਰ ਮੈਂ ਹਾਂ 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 ਡੇਢ ਸਾਲ ਦੀ ਹੈ।
ਤੇ ਅਡਰੇ ਦਾ ਮੇਰੇ ਹਿਸਾਬ ਨਾਲ ਉਹਨਾਂ ਦੇ ਬਰਾਬਰ ਕਰਮ ਵਾਲੀਆਂ ਦਾ ਵੱਡਾ ਉਹਨਾਂ ਨਾਲੋਂ।
ਮੈਂ ਕਹਿੰਦਾ ਯਾਰ ਆਰਡਰ
ਆ ਵੇਖੋ ਦੁੱਧ ਵਾਲਾ ਗੁੱਲ।
ਬਹੁਤ ਕਟੀਆਂ ਲਿਆਂਦੀਆਂ, ਉਹ ਕਈਆਂ ਕਟੀਆਂ ਨਾਲੋਂ ਆਰਡਰ ਬਹੁਤ ਸੋਹਣਾ ਲੱਗਾ। ਮੈਂ ਬੜੀ ਜੱਜਮੈਂਟ ਕੀਤੀ ਹੈ, ਪਰ ਇਹਦਾ ਕੁਛ ਅਸ ਖਾਸਤ ਵੱਖਰੀ ਆ, ਫੇਸ ਕੁਆਲਿਟੀ ਵੀ ਵੱਖਰੀ ਆ, ਸਿੰਗ ਦੇਖੋ ਵਾਈਟ ਆ।
ਹਾਂ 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 ਹੂੰ ਹੂੰ
ਕਿਆ ਬਾਤ ਆ ਯਾਰ, ਕੋਈ ਦੁੱਧ ਵਾਲੀ ਬਰੀਡ ਬਣੂਗੀ ਇਹ ਕਿਸੇ ਦਿਨ।
ਵਾਕਿਆ ਦੁੱਧ ਦੇ ਜੂਗੀ ਜੀ ਕਰਮ ਵਾਲੀ।
ਹਾਂ, ਬਰੀਡ ਤੁਸੀਂ ਇਹ ਤੇ ਜਿਵੇਂ ਮਰ ਗਈ।
ਤੇ ਗਾਂ ਬਰੀਡ ਤੁਸੀਂ ਇੱਥੇ ਜਾਇਜ਼ ਮਾਰਕਿੰਗ ਵਾਲਾ ਸਾਹਨ ਲਾ ਕੇ ਤੇ ਗਾਂ ਮਾਰਕਿੰਗ ਦੇ ਲਈ ਸੈੱਟ ਕਰ ਸਕਦੇ ਆ।
ਹਾਂਜੀ, ਆਹ ਦੇਖੋ ਸਾਰਾ ਸਿੰਗ ਇਹਦਾ ਮੁੱਢ ਤੋਂ ਲੈ ਕੇ ਸਾਰਾ ਸਿੰਗ ਵਾਈਟ ਆ ਦੇਖੋ।
ਠੀਕ ਆ। ਸੋ ਵੈਸੇ ਤਾਂ ਨਿਸ਼ਾਨੀਆਂ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ, ਪਰ ਕਈ ਵੀਰ ਕਹਿ ਦਿੰਦੇ ਆ ਕਿ ਨਿਸ਼ਾਨੀਆਂ।
ਹਾਂਜੀ ਹਾਂਜੀ, ਕਈ ਫਿਰ ਕਹਿ ਦਿੰਦੇ ਬਾਪੂ ਯਾਰ ਨਿਸ਼ਾਨੀਆਂ ਜ਼ਰੂਰੀ ਆ, ਇੱਥੇ ਆਉਂਦੇ ਯਾਰ ਇੱਥੇ ਆਹ ਨਿਸ਼ਾਨੀ ਆ, ਫਿਰ ਆਪਾਂ ਕਹੀਦਾ ਵੀ ਆਹ ਵੇਖੋ, ਅਸੀਂ ਤਾਂ ਬੱਗੀ ਮੁੱਛ 'ਚ ਦੁੱਧ ਕਹਿੰਦੇ, ਦੁੱਧ ਰਿਕਾਰਡ ਬੱਗੀ ਮੁੱਛ 'ਚ ਹੀ ਆ।
ਹੂੰ ਹੂੰ ਹਾਂ
ਤੇ ਪਰ ਚਲੋ ਜੇ ਜਿੱਦਾਂ ਹੀ ਦਰਸ਼ਕਾਂ ਦੀ ਮਾਣ ਮਾਣ ਆਪਾਂ ਕਰ ਦਈਦਾ ਪੂਰਾ।
ਠੀਕ ਆ।
ਹਾਂਜੀ,
ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗੀਨੇ। ਜੇ ਕਿਸੇ ਨੂੰ ਪਸੰਦ ਆਉਂਦੇ ਤਾਂ ਬਾਪੂ ਨਾਲ ਕਰਿਓ ਸੰਪਰਕ। ਬਾਪੂ ਇੱਕ ਵਾਰੀ ਐਡਰੈਸ ਕਨਫਰਮ ਕਰਾ ਦੇ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਅਤੇ ਜੋਗੇ ਵਾਲਾ ਰੋਡ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਦੇ ਵਿੱਚ ਦੋਸਤੋ ਜੁੜੇ ਰਹੋ, ਹੋਰ ਨਵੀਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਧੰਨਵਾਦ।